ਸਤਿ ਸ਼੍ਰੀ ਅਕਾਲ ਸੋ ਹੁਣ ਅਸੀਂ ਕਰਾਂਗੇ ਤੁਹਾਡੇ ਕੰਮ ਦੀ ਗੱਲ ਸੋ ਕੀ ਤੁਸੀਂ ਵੀ ਸਵੇਰ ਉੱਠਦੇ ਹੀ ਤਾਜ਼ੇ ਹੋਣ ਦੀ ਬਜਾਏ ਥਕਾਵਟ ਮਹਿਸੂਸ ਕਰਦੇ ਹੋ ਕਿ ਤੁਸੀਂ ਸਰੀਰ ਦੇ ਵਿੱਚ ਆਕੜਨ ਅਤੇ ਦਰਦ ਮਹਿਸੂਸ ਕਰਦੇ ਹੋ ਜੇਕਰ ਹਾਂ ਤਾਂ ਸਾਵਧਾਨ ਰਹੋ

ਸੋ ਅਚਕਲ ਜ਼ਿਆਦਾਤਰ ਲੋਕ ਬਲੂ ਲਾਈਟ ਡਿਵਾਈਸਾਂ ਦੀ ਜ਼ਿਆਦਾ ਵਰਤੋਂ ਕਰਦੇ ਨੇ ਜਿਵੇਂ ਕਿ ਸਾਰਾ ਦਿਨ ਟੀਵੀ ਅਤੇ ਮੋਬਾਈਲ ਦੇਖਣਾ ਇਸ ਦੇ ਕਾਰਨ ਕਾਫੀ ਥਕਾਵਟ ਹੁੰਦੀ ਹੈ ਅਜਿਹੀ ਸਥਿਤੀ ਦੇ ਵਿੱਚ ਫਿਜ਼ੀਕਲ ਐਕਟੀਵਿਟੀ ਦੀ ਕਮੀ ਕਰਕੇ ਹੋਰ ਕਈ ਸਮੱਸਿਆਵਾਂ ਵੀ ਪੈਦਾ ਹੁੰਦੀਆਂ ਨੇ ਸੋ ਇਸ ਕਾਰਨ ਵਿਅਕਤੀ ਨੂੰ ਚੰਗੀ ਨੀਂਦ ਨਹੀਂ ਆਉਂਦੀ ਅਤੇ ਸਵੇਰੇ ਉੱਠ ਕੇ ਉਸ ਨੂੰ ਥਕਾਵਟ ਮਹਿਸੂਸ ਹੁੰਦੀ ਹੈ ਜਦੋਂ ਅਸੀਂ ਕਿਸੇ ਵੀ ਅੰਤਰਦੀਪ ਬਹੁਤ ਜ਼ਿਆਦਾ ਵਰਤੋਂ ਕਰਦੇ ਹਾਂ ਤਾਂ ਮੈਲਾਟੋਨਿਨ ਦਾ ਸੈਕ੍ਰੀਸ਼ਨ ਦਬ ਜਾਂਦਾ ਹੈ ਜਿਸ ਦੇ ਨਾਲ ਸਵੇਰੇ ਥਕਾਵਟ ਹੁੰਦੀ ਹੈ ਇਸ ਤੋਂ ਇਲਾਵਾ ਸਟ੍ਰੈਸ ਜਾਂ ਫਿਰ ਡਿਪਰੈਸ਼ਨ ਬਹੁਤ ਜ਼ਿਆਦਾ ਚਿੰਤਾ ਕਰਨਾ ਵੀ ਥਕਾਵਟ ਦਾ ਕਾਰਨ ਬਣਦਾ ਹੈ ਜਦੋਂ ਤੁਸੀਂ ਤਣਾਅ ਦੇ ਵਿੱਚ ਹੁੰਦੇ ਹੋ ਤਾਂ ਸਰੀਰ ਐਡਰੇਨਾਲਾਈਨ ਨੂੰ ਛੱਡ ਕੇ ਹਾਈ ਅਲਰਟ ਤੇ ਚਲਾ ਜਾਂਦਾ ਹੈ ਸੋ ਇਸ ਕਾਰਨ ਮਾਸਪੇਸ਼ੀਆਂ ਦੇ ਵਿੱਚ ਤਣਾਅ ਵੱਜ ਜਾਂਦਾ ਹੈ ਅਤੇ ਦਿਮਾਗ ਬਹੁਤ ਸਰਗਰਮ ਹੋ ਜਾਂਦਾ ਹੈ ਜਿਸ ਦੇ ਨਾਲ ਊਰਜਾ ਦੀ ਖਪਤ ਵੀ ਕਾਫੀ ਵੱਧ ਜਾਂਦੀ ਹੈ ਤੇ ਇਸ ਕਾਰਨ ਦਿਮਾਗ ਠੀਕ ਤਰ੍ਹਾਂ ਦੇ ਨਾਲ ਆਰਾਮ ਨਹੀਂ ਕਰ ਪਾਂਦਾ ਅਤੇ ਸਰੀਰਕ ਤੌਰ ਤੇ ਸਰੀਰ ਥਕਾਵਟ ਮਹਿਸੂਸ ਕਰਦਾ ਹੈ ਇਸ ਲਈ ਬਹੁਤ ਜ਼ਿਆਦਾ ਚਿੰਤਾ ਕਰਨ ਤੋਂ ਵੀ ਬਚੋ ਸੋ ਵਿਟਾਮਿਨ ਦੀ ਕਮੀ ਜੀ ਹਾਂ ਵਿਟਾਮਿਨ ਦੀ ਕਮੀ ਕਾਰਨ ਵੀ ਤੁਹਾਨੂੰ ਸਵੇਰੇ ਉੱਠਦੇ ਹੀ ਥਕਾਵਟ ਮਹਿਸੂਸ ਹੋ ਸਕਦੀ ਹੈ ਘੱਟ ਵਿਟਾਮਿਨ ਪਦ ਖਾਸ ਤੌਰ ਤੇ ਵਿਟਾਮਿਨ B12 એનર્ਜੀ ਲੈਵਲ ਨੂੰ ਪ੍ਰਭਾਵਿਤ ਕਰ ਸਕਦਾ ਹੈ ਕਿਉਂਕਿ ਇਹ ਲਾਲ ਖੂਨ ਦੇ ਸੈੱਲਾਂ ਦੇ ਉਤਪਾਦਨ ਦੇ ਵਿੱਚ ਭੂਮਿਕਾ ਨਿਭਾਉਂਦਾ ਹੈ ਡਾਕਟਰ ਮੁਤਾਬਕ ਵਿਟਾਮਿਨ ਅਤੇ ਆਇਰਨ ਦੀ ਕਮੀ ਸੌਣ ਦੇ ਸਮੇਂ ਅਤੇ ਅਗਲੀ ਸਵੇਰ ਥਕਾਵਟ ਦਾ ਕਾਰਨ ਬਣ ਸਕਦੀ ਹੈ ਇਸ ਦੇ ਲਈ ਭੋਜਨ ਦੇ ਵਿੱਚ ਵਿਟਾਮਿਨ ਅਤੇ ਆਇਰਨ ਵਾਲੇ ਭੋਜਨ ਜ਼ਰੂਰ ਲੈਣੇ ਚਾਹੀਦੇ ਨੇ ਇਸ ਤੋਂ ਇਲਾਵਾ ਹੈ ਅਸੰਤੁਲਿਤ ਖੁਰਾਕ ਜੀ ਹਾਂ ਖੁਰਾਕ ਅਸੰਤੁਲਿਤ ਨਾ ਹੋਣ ਤੇ ਕਈ ਸਮੱਸਿਆਵਾਂ ਵੀ ਹੋਣ ਲੱਗਦੀਆਂ ਨੇ ਇਸ ਦੇ ਨਾਲ ਨਾ ਸਿਰਫ ਸਰੀਰ ਦੀ એનર્ਜੀ ਪ੍ਰਭਾਵਿਤ ਹੁੰਦੀ ਹੈ ਸਗੋਂ ਕਈ ਬਿਮਾਰੀਆਂ ਵੀ ਹੋ ਸਕਦੀਆਂ ਨੇ ਇਸ ਦੇ ਨਾਲ ਬਲੱਡ ਸਰਕੂਲੇਸ਼ਨ ਵੀ ਬਿਹਤਰ ਹੁੰਦਾ ਹੈ ਜਿਸ ਦੇ ਨਾਲ ਸਰੀਰ ਦੇ ਅੰਗ ਸਰਗਰਮ ਰਹਿੰਦੇ ਨੇ ਅਤੇ ਮੈਟਾਬੋਲਿਜ਼ਮ ਦੇ ਵਿੱਚ ਵੀ ਸੁਧਾਰ ਹੁੰਦਾ ਹੈ ਜਦੋਂ ਖੁਰਾਕ ਅਸੰਤੁਲਿਤ ਹੁੰਦੀ ਹੈ ਤਾਂ ਸਰੀਰ ਥਕਾਵਟ ਮਹਿਸੂਸ ਕਰਨ ਲੱਗਦਾ ਹੈ ਜੇ ਇਸ ਸਥਿਤੀ ਦੇ ਵਿੱਚ ਨੀਂਦ ਦੇ ਬਾਵਜੂਦ ਸਰੀਰ ਦੇ ਵਿੱਚ ਕਮਜ਼ੋਰੀ ਅਤੇ ਆਲਸ ਬਣਿਆ ਰਹਿੰਦਾ ਹੈ ਇਸ ਲਈ ਭੋਜਨ ਦੇ ਵਿੱਚ ਸੁਧਾਰ ਜ਼ਰੂਰ ਕਰਨਾ ਚਾਹੀਦਾ ਹੈ ਤੇ ਆਪਣੀ ਖੁਰਾਕ ਦੇ ਵਿੱਚ ਫਲ ਸਬਜ਼ੀਆਂ ਸਾਬੂਤ ਅਨਾਜ ਅਤੇ ਪ੍ਰੋਟੀਨ ਜ਼ਰੂਰ ਸ਼ਾਮਿਲ ਕਰੋ ਸਲੀਪ ਐਪਨੀਆ ਸਲੀਪ ਐਪਨੀਆ ਦੇ ਕਾਰਨ ਸਾਹ ਲੈਣ ਦੀ ਰਿਦਮ ਦੇ ਵਿੱਚ ਵਿਗਨ ਪੈ ਜਾਂਦਾ ਹੈ ਅਜਿਹੇ ਮਾਮਲੇ ਵਿੱਚ ਘਰਾੜੇ ਮਾਰਨੇ ਸੌਂਦੇ ਸਮੇਂ ਸਾਹ ਚੜਨਾ ਸੁੱਕੇ ਮੂੰਹ ਦੇ ਨਾਲ ਉੱਠਣਾ ਸਵੇਰੇ ਸਿਰਦਰਦ ਹੋਣਾ ਲੰਬੀ ਨੀਂਦ ਤੋਂ ਬਾਅਦ ਵੀ ਥਕਾਵਟ ਮਹਿਸੂਸ ਹੋ ਸਕਦੀ ਹੈ ਸੂਏ ਸਾਰੇ ਕਾਰਨ ਹੋ ਸਕਦੇ ਨੇ ਜਿਸ ਦੇ ਕਰਕੇ ਤੁਹਾਨੂੰ ਜੇ